ਵਿਚਾਰਾਂ ਹੋਈਆਂ। ਉੱਥੇ ਇੱਕ ਮਾਮਲਾ ਇਹ ਵੀ ਸਾਹਮਣੇ ਆਇਆ ਕਿ ਜਿਨ੍ਹਾਂ ਪੁਲਿਸ ਅਫਸਰਾਂ ਨੇ ਜਾਂ ਚੈਨਲਾਂ ਨੇ ਇਹ ਖਾਲਸਾਈ ਜਿਹੜੇ ਨਿਸ਼ਾਨ ਹੈ, ਇਤਿਹਾਸਕ ਸਾਡੀ ਵਿਰਾਸਤ ਹੈ, ਮਹਾਰਾਜਾ ਰਣਜੀਤ ਸਿੰਘ ਦਾ, ਮਹਾਰਾਜਾ ਕਪੂਰਥਲੇ ਦਾ, ਮਹਾਰਾਜਾ ਨਾਭਾ ਦਾ ਜਿਹੜਾ ਜਿਹੜਾ ਝੰਡੇ ਸਨ, ਉਹਨਾਂ ਨੂੰ ਖਾਲਿਸਤਾਨੀ ਦਰਸਾ ਕੇ ਜਿਹੜਾ ਵਾਵੇਲਾ ਖੜਾ ਕੀਤਾ ਤੇ ਸਿੱਖਾਂ ਨੂੰ ਬਦਨਾਮ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ, ਉਹਨਾਂ ਦੇ ਖਿਲਾਫ ਸਿੰਘ ਸਾਹਿਬ ਵੱਲੋਂ ਜੋ ਹੁਕਮ ਸ੍ਰੋਮਣੀ ਕਮੇਟੀ ਨੂੰ ਲਾਇਆ ਗਿਆ ਸੀ, ਉਹ ਬਖੂਬੀ ਸ੍ਰੋਮਣੀ ਕਮੇਟੀ ਨਿਭਾ ਰਹੀ ਹੈ। ਸਿੰਘ ਸਾਹਿਬ ਨੇ ਇਸ ਤੋਂ ਪਹਿਲਾਂ ਇੱਕ ਹੋਰ ਹੁਕਮ ਸਾਨੂੰ ਸ੍ਰੋਮਣੀ ਕਮੇਟੀ ਨੂੰ ਲਾਇਆ ਸੀ ਕਿ ਜਿਹੜੇ ਅੰਮ੍ਰਿਤਪਾਲ ਦੀ ਗ੍ਰਿਫਤਾਰੀ ਦੇ ਸੰਬੰਧ ਵਿੱਚ ਜਿਹੜੇ ਨੌਜਵਾਨ ਗ੍ਰਿਫਤਾਰ ਕੀਤੇ ਗਏ ਨੇ, ਚਾਹੇ ਉਹ ਪੰਜਾਬ ਵਿੱਚ ਨੇ, ਚਾਹੇ ਉਹ ਅਸਾਮ ਦੀ ਜੇਲ੍ਹ ਵਿੱਚ ਨੇ, ਉਹਨਾਂ ਦੀ ਕਾਨੂੰਨੀ ਜਿਹੜੀ ਹੈ ਮਦਦ ਵਾਸਤੇ ਪੈਨਲ ਤਿਆਰ ਕੀਤਾ ਜਾਵੇ। ਸੋ ਸਿੰਘ ਸਾਹਿਬ ਦੇ ਉਸ ਹੁਕਮ ਨੂੰ ਪੂਰਾ ਬਜਾਉਂਦਿਆਂ ਜਿਹੜੀ ਪੂਰਾ ਪੈਨਲ ਆ ਉਹ ਤਿਆਰ ਹੈ, ਜਿਹੜੇ ਕਿ ਜਾ ਰਹੇ ਨੇ। ਤੇ ਉਸ ਤੋਂ ਇਲਾਵਾ ਪੰਜਾਬ ਦੇ ਅੰਦਰ ਵੀ ਜੇਲ੍ਹਾਂ ਦੇ ਵਿੱਚ ਗੱਲ ਕਰਕੇ ਉਹਨਾਂ ਦੀ ਜ਼ਮਾਨਤਾਂ ਲਈ ਉਹਨਾਂ ਦੀ ਕੋਰਟ ਦੇ ਅੰਦਰ ਸਾਰਾ ਪ੍ਰਬੰਧ ਕੀਤਾ ਜਾ ਰਿਹਾ। ਸੋ ਸਿੰਘ ਸਾਹਿਬ ਦੇ ਜਿਹੜੇ ਹੁਕਮ ਹੈ ਉਹਨੂੰ ਬਖੂਬੀ ਪੂਰਾ ਕੀਤਾ ਜਾ ਰਿਹਾ, ਕਿਉਂਕਿ ਸਾਡਾ ਜਿਹੜਾ ਸਿੱਖ ਰਿਸਰਚ ਬੋਰਡ ਆ ਉਹਦੇ ਵੱਲੋਂ ਸਾਰੀ ਰਿਪੋਰਟ ਤਿਆਰ ਕਰਵਾ ਕੇ ਅਸੀਂ ਇਸ ਕੇਸ ਦੇ ਵਿੱਚ ਜਿਹੜੀ ਹੈ ਉਹ ਲਾਈ ਜਾਊਗੀ। ਕੇਸ ਤਿਆਰ ਹੈ। ਉਹ ਜਿਹੜੀਆਂ ਛੁੱਟੀਆਂ ਕਰਕੇ ਸ਼ਾਇਦ ਕੱਲ ਦਾ ਦਿਨ ਨਾ ਹੋ ਸਕੇ, ਸੋਮਵਾਰ ਹਰ ਹਾਲਤ ਜਾਂ ਸੋਮਵਾਰ ਤੋਂ ਪਹਿਲਾਂ ਹੀ ਇਹ ਜਿਹੜਾ ਜਿਹੜੀ ਕੰਪਲੀਟ ਹੈ ਇਹ ਪਾ ਦਿੱਤੀ ਜਾਊਗੀ। ਸੋ ਸੰਗਤ ਨੂੰ ਇਸ ਗੱਲ ਲਈ ਅਸੀਂ ਇਸ ਗੱਲ ਦਾ ਵਿਸ਼ਵਾਸ ਵੀ ਦਿਵਾਉਂਦੇ ਹਾਂ ਤੇ ਸਿੰਘ ਸਾਹਿਬ ਤੋਂ।